ਖੇਤੀਬੜੀ ਮੰਤਰੀ ਗਰਮੀਤ ਸਿੰਘ ਖੁੱਡਣਾ ਦੇ ਵੱਲੋਂ ਹਲਕਾ ਲੰਬੀ ਦੇ ਉਹਨਾਂ ਪਿੰਡਾਂ ਦਾ ਦੌਰਾ ਕੀਤਾ ਗਿਆ ਜਿਹੜੇ ਪਿੰਡ ਹਮੇਸ਼ਾ بارشਾਂ ਦੀ ਮਾਰ ਚਲਦੇ ਆ ਰਹੇ ਨੇ ਉਹਨਾਂ ਨੇ ਅਧਿਕਾਰੀਆਂ ਨੂੰ ਲੋੜੀਂਦੀ ਸਮੱਗਰੀ ਇਹਨਾਂ ਪਿੰਡਾਂ ਦੇ ਵਿੱਚੋਂ ਮਹਈਆ ਕਰਵਾਉਣ ਦੇੜੇ ਨਿਰਦੇਸ਼ ਦੇ ਦਿੱਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਖੇਤੀਬੜੀ ਮੰਤਰੀ ਗਰਮੀਤ ਸਿੰਘ ਖੁੱਡਣਾ ਨੇ ਕਿਹਾ ਕਿ بارشਾਂ ਨੇ ਪੰਜਾਬ ਦੇ ਕਰੀਬ 1400 ਪਿੰਡਾਂ ਤੋਂ ਵੱਧ ਤੇ 5 ਲੱਖ ਏਕੜ ਦਾ ਜਿਹੜਾ ਨੁਕਸਾਨ ਉਹ ਹੋ ਚੁੱਕਿਆ ਹੈ ਕੁਦਰਤੀ ਕਰੋਪੀ ਅੱਗੇ ਕਿਸੇ ਦਾ ਵਾਸ ਨਹੀਂ ਚੱਲਦਾ ਤੇ ਅੱਜ ਹਲਕਾ ਲੰਬੀ ਦੇ ਉਹ ਪਿੰਡਾਂ ਦਾ ਦੌਰਾ ਕਰ ਰਹੇ ਨੇ ਜੋ ਬਾਰਸ਼ਾਂ ਦੌਰਾਨ ਹਮੇਸ਼ਾ ਹੀ ਪ੍ਰਭਾਵਿਤ ਹੁੰਦੇ ਰਹਿੰਦੇ ਆ ਉਹਨਾਂ ਕਹੇ ਕਿ ਇਸ ਵਾਰ ਕੁਝ ਬਚਾਓ ਹੈ ਇਹ ਦੇਖਣ ਉਪਰੰਤ ਜਿਹੜੀ ਰਾਹਤ ਸਮੱਗਰੀ ਹੈ ਜਿਹੜੀ ਉਹ ਮੁਹੱਈਆ ਕਰਾਉਣ ਦੇ ਅਧਿਕਾਰੀਆਂ ਨੂੰ ਨਿਰਦੇਸ਼ ਹੈ ਜਿਹੜੇ ਉਹ ਦੇ ਦਿੱਤੇ ਗਿਆ ਜਿਵੇਂ ਕਿ ਮੋਟਰਾਂ ਬਿਜਲੀ ਦੇ ਟਰਾਂਸਫਾਰਮ ਦੀ ਮੰਗ ਉਹ ਵੱਡੇ ਪੱਤਰ ਤੇ ਰੱਖੀ ਗਈ ਹੈ ਉਨੇ ਕਹੇ ਕਿ بارشਾਂ ਕਾਰਨ ਨਰਮੇ ਦੀ ਫਸਲ ਵੀ ਪ੍ਰਫੁੱਤ ਹੋਈ ਹੈ ਜਲਦ ਗਰਦੌਰੀ ਦੇ ਨਿਰਦੇਸ਼ ਜਿਹੜੇ ਉਹ ਦੇ ਦਿੱਤੇ ਗਏ ਨੇ ਇਹ ਤਾਂ ਪ੍ਰਮਾਤਮਾ ਦੇ ਹੱਥ ਉਧਰਤ ਜਿੱਥੇ ਵੀ ਚਾਹੇ ਉੱਥੇ ਰੱਖਦੀ ਹੈ ਇਸ ਵਾਰ ਪੰਜਾਬ ਤੇ ਬਹੁਤ ਵੱਡੀ ਜਿਹੜੀ ਕਰੋਪੀ ਹੈ ਜਾਦੇ بارشਾਂ ਹੋ ਰਹੀਆਂ ਆ ਜਿਹਦੇ ਨਾਲ ਪਹਾੜਾਂ ਵੱਲੋਂ ਵੀ ਬਹੁਤ ਪਾਣੀ ਆਇਆ ਪੰਜਾਬ ਦਾ ਤਕਰੀਬਨ 5 ਲੱਖ ਜਿਹੜਾ ਏਕੜ ਰਕਬਾ ਤਬਾਹ ਹੋ ਗਿਆ 1400 ਪਿੰਡ ਉਸ ਤੋਂ ਵੀ ਗਿਣਤੀ ਵੱਧ ਦੀ ਜਾਂਦੀ ਹੈ ਪ੍ਰਭਾਵਿਤ ਹੋ ਗਏ ਜੀ ਕਿ ਕਾਫੀ ਨੁਕਸਾਨ ਹੋਇਆ ਸਾਡੀਆਂ ਸੜਕਾਂ ਪੁਲ ਸਰਕਾਰੀ ਬਿਲਡਿੰਗਾਂ ਇਹਦੇ ਇਲਾਵਾ ਸਕੂਲ ਇਹ ਆਪ ਕੋ ਹਸਪਤਾਲ ਉਹਨਾਂ ਦਾ ਵੀ ਇਹ ਤੋਂ ਇਲਾਵਾ ਜਿਹੜੀਆਂ ਸਾਡੀਆਂ ਲੋਕਾਂ ਦੇ ਪ੍ਰਾਈਵੇਟ ਬਿਲਡਿੰਗ ਹੈ ਜਿਹੜੇ ਗਰੀਬ ਵਿਚਾਰਾ ਬੰਦਾ ਮਸਾਂ ਮਕਾਨ ਬਣਾਉਂਦਾ ਉਹਨਾਂ ਵਾਸਤੇ ਜਿਹੜਾ ਬਹੁਤ ਦੁਖਦਈ ਹੈ ਇਹ ਵੇਲਾ ਅਸੀਂ ਕਿਸੇ ਨੂੰ ਇਹ ਗੱਲਾਂ ਚਾਹੇ ਨਾ ਕਰੀਏ ਆਲੋਚਨਾ ਦਾ ਸਮਾਂ ਨਹੀਂ ਹੁੰਦਾ ਇਹ ਰਲ ਮਿਲ ਕੇ ਜਿਹੜੇ ਹਾਲਾਤ ਆ ਉਹਦਾ ਮੁਕਾਬਲਾ ਕਰਨਾ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਸਾਨੂੰ ਪਹਿਲੇ ਦਿਨ ਹਦਾਇਤਾਂ ਕਰਕੇ ਤੋਂ ਡੋਰ ਡਿਊਟੀਆਂ ਲਾ ਦਿੱਤੀਆਂ ਇਸ ਤਿੰਨ ਵਜ਼ੀਰ ਜੀ ਦੇ ਵਿੱਚ ਅਸੀਂ ਮੈਂ ਟੈਰੀਗੇਸ਼ਨ ਵਾਲਾ ਤੇ ਇੱਕ ਲਾਲਜੀਤ ਉਹਨਾਂ ਨੂੰ ਉਹਨਾਂ ਦੇ ਨਾਲ ਦੂਸਰੇ ਆਪਣੇ ਆਪਣੇ ਇਲਾਕਿਆਂ ਚ ਜਿਨ੍ਹਾਂ ਦਾ ਉਹਨਾਂ ਦੇ ਪਹਿਲਾਂ ਹੀ ਜ਼ਿਆਦਾ ਪ੍ਰਵਾਲਤ ਹੋ ਗਏ ਸੀ ਉਹਦੇ ਚ ਜੇ ਆਪਾਂ ਕਹੀਏ ਲੰਬੀ ਸਾਡੇ ਜਾਂ ਮੁਕਸਾ ਜ਼ਿਲ੍ਹੇ ਚ ਵੀ ਅੱਗੇ ਬਹੁਤ ਖਰਾਬਾ ਹੋ ਜਾਂਦਾ ਸੀ ਕਿ ਇਸ ਤੋਂ ਬਚਤ ਰਹੀ ਹੈ ਨਰਮੇ ਦੀ ਫਸਲ ਜੋ ਰੂਰ ਪ੍ਰਵਲਤ ਹੋਈ ਹੈ ਉਹਦੀਆਂ ਗਰਦੌਰੀਆਂ ਕਰਵਾ ਕੇ ਉਹਦਾ ਜਿਹੜਾ ਬੰਦਾ ਸਾਰੇ ਪਰਾਂਵਾਂ ਲਈ ਅੱਬੇ ਸਾਡਾ ਫਰਜ਼ ਹੈ ਜਿਹੜਾ ਉਸ ਨੂੰ ਨਮਾਵਾਂਗੇ ਔਰ ਅੱਜ ਜਿਹੜਾ ਮੈਂ ਇੱਥੇ ਆਪਣੇ ਹਲਕੇ ਚ ਪੰਜ ਸੱਤ ਜਿਹੜੇ ਪਿੰਡਾਂ ਚ ਜਿਹੜੇ ਸਾਡੇ ਆਏ ਬੜੀ ਬੜੇ ਇਹਦੀ ਕ੍ਰਸਤ ਚ ਆ ਜਾਂਦੇ ਪ੍ਰਭਾਵਤ ਹੋ ਜਾਂਦੇ ਸਨ ਜਿਹੜਾ ਵੱਡਾ ਨੁਕਸਾਨ ਹੁੰਦਾ ਸੀ ਰਾਣੀ ਵਾਲਾ ਮਿੱਟਾ ਕਟਿਆ ਵਾਲੀ ਸਰਾਵਾ ਬੋਦਲਾ ਪੱਕੀ ਟਿੱਬੀ ਇਹ ਪਿੰਡਾਂ ਦਾ ਦੌਰਾ ਕੀਤਾ ਸੀ ਤੇ ਪੰਚਾਇਤਾਂ ਨੂੰ ਸਾਰੇ ਭਰਾਵਾਂ ਨੂੰ ਮਿਲਿਆ ਅਜੇ ਤੱਕ ਵਾਹਿਗੁਰੂ ਦੀ ਕਿਰਪਾ ਹੈ ਜਿਹੜੀਆਂ ਲੋੜੀ ਦੀਆਂ ਚੀਜ਼ਾਂ ਜਾਂ ਉਹਦੇ ਵਾਸਤੇ ਐਸ.ਡੀ.ਐਮ ਸਾਹਿਬ ਵੀ ਨਾਲ ਤਹਿਸੀਲਦਾਰ ਔਰ ਬੀਡੀਓ ਸਾਹਿਬ ਜੇ ਕਿ ਮੋਟਰਾਂ ਦੀ ਲੋੜ ਪਾਣੀ ਚੱਕਣ ਦੀ ਜਾਂ ਕਿਤੇ ਕੋਈ ਥੋੜੀ-ਮੋਟੀ ਦਿੱਕਤ ਆਈ ਉਹਨੂੰ ਅਸੀਂ ਪੂਰੀ ਕੀਤੀ ਅਤੇ ਕਰੀ ਜਾਂਦੇ ਆ ਪਰ ਸਾਰੇ ਪੰਜਾਬ ਦੀ ਬਹੁਤ ਵੱਡੀ ਚਿੰਤਾ ਹੈ ਪੰਜਾਬ ਦੇ ਵਿੱਚ ਹਾਲਾਤ ਨੂੰ ਦੇਖਦੇ ਕੇਤੀਬਾੜੀ ਕੇਂਦਰੀ ਖੇਤੀਬਾੜੀ ਮੰਤਰੀ ਨੇ ਵੀ ਦੌਰਾ ਕੀਤਾ ਹੁਣ ਨਾਉ ਨੂੰ ਜਿਹੜਾ ਹੈਗਾ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਕੇ ਕਿਸ ਤਰ੍ਹਾਂ ਦੀ ਪੇਰ ਕਰੋਗੇ ਇਹਨੂੰ ਵੀ ਤੇ ਜਿਹੜਾ ਕੇਂਦਰੀ ਖੇਤੀਬਾੜੀ ਮੰਤਰੀ ਉਹ ਮੇਰੇ ਨਾਲ ਮੈਂ ਵੀ ਉਸ ਤਨ ਪ੍ਰੋਟੋਕੋਲ ਬਣਦਾ ਮੇਰਾ ਨਾਲ ਸਾ ਤੇ ਉਹਨਾਂ ਨੇ ਦੇਖ ਕੇ ਇਸ ਕੋਲੋਂ ਤਾਂ ਉਹ ਮਤਲਬ ਇਹ ਵੀ ਮੰਨ ਰਹੇ ਸੀ ਕਿ ਬਹੁਤ ਵੱਡਾ ਨੁਕਸਾਨ ਔਰ ਪੰਜਾਬ ਉਹ ਸਟੇਟ ਆ ਜਿਹੜੀ ਸਾਰੇ ਦੇਸ਼ ਨੂੰ ਟਿੱਡ ਪਰਦੀ ਆ